ਜੋ ਪੱਕੇ ਰਹੋ ਲੇਕਿਨ ਪਰਮਾਤਮਾ ਇੱਕ ਹੈ ਦੂ ਨਾ ਈਸਾਈ ਸਿੱਖ ਸਭ ਨੂੰ ਬਰਾਬਰ ਰੱਖਿਆ ਕਿਸੇ ਨੂੰ ਕਿਹਾ ਹੀ ਨਹੀਂ ਵੀ ਕੋਈ ਬਾੜਾ ਉਹ ਕਹਿੰਦਾ ਆਪੋ ਆਪਣੇ ਧਰਮ ਚ ਪੱਕੇ ਰਹੋ ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਮਝ ਵਸਦਾ ਸਾਨੂੰ ਸਾਂਝੀ ਵਾਲਤਾ ਸਦੇਸ਼ ਗੁਰੂ ਜੀ ਨੇ ਦਿੱਤਾ ਅਸੀਂ ਉਹ ਮਣੀਕਾਰਨ ਸਾਹਿਬ ਇਹਦਾ ਪਵਿੱਤਰ ਸਥਾਨ ਹੈ ਉੱਥੇ ਬੱਚੇ ਗਏ ਨੇ ਛੋਟੇ ਬੱਚੇ ਨੇ ਹੋ ਸਕਦਾ ਕੋਈ ਬਾੜਾ ਮੋਟਾ ਜਕਾਰਾ ਛੜਦਾ ਹੋਵੇ ਸਾਡੇ ਜਕਾਰੇ ਬੋਲੇ ਸੋਹ ਰਿਆ ਸਸਰੀਆ ਕਾਲ ਇਹ ਜਕਾਰੇ ਨੇ ਉੱਥੋਂ ਦੇ ਲੋਕ ਹੀ ਪੈਗੇ ਨਾਲ ਪੁਲਿਸ ਰਲ ਗਈ ਕੁੱਟਮਾਰ ਕੀਤੀ ਉਹਨਾਂ ਨੇ ਪੰਗਾ ਅੰਸਤਾਰਾ ਹੋਰ ਬੁਰਾ ਹਾਲ ਕੀਤਾ ਸੋ ਇਸ ਤਰ੍ਹਾਂ ਜਿਹੜੇ ਹਮਲੇ ਹੋ ਰਹੇ ਨੇ ਕਦੇ ਇੱਥੇ ਹੋ ਜਾਂਦੇ ਨੇ ਕਦੇ ਉੱਪਰ ਜਾ ਕੇ ਮਨਾਲੀ ਹੋ ਜਾਂਦੇ ਨੇ ਕਦੇ ਕਿਤੇ ਮੈਂ ਤਾਂ ਹੈਰਾਨ ਹੈ ਕਿ ਕਿਸ ਤਰ੍ਹਾਂ ਕੋਈ ਜੇ ਇਹਨਾਂ ਨੂੰ ਡਰ ਹੋਵੇ ਤਾਂ ਕਿਸੇ ਦੀ ਕੀਤਾ ਆ ਕੇ ਤਾਂ ਇੱਕ ਅਜੇ ਦੋ ਬੰਦੇ ਲੜ ਪੈਣ ਲੇਕਿਨ ਖੂਬ ਇਕੱਠਾ ਹੋ ਕੇ ਪੈਜੇ ਸੋ ਬਹੁਤ ਦੁੱਖ ਹੈ ਕਿ ਮinority ਦੇ ਜਿਹੜੇ ਹਮਲੇ ਐ ਇਹ ਐ ਸਾਰੇ ਦੇਸ਼ 'ਚ ਐ ਪਹਿਲਾਂ ਇੱਧਰ ਨਹੀਂ ਸੀ ਇਹ ਧਰਤੀ ਇਹੀ ਜੇ ਤਾਂ ਬਲੂ ਸਟਾਰ ਹੋਇਆ ਇੱਕ ਦੁਕਾਨ ਕਦੇ ਕੋਈ ਦੱਸ ਦਿਓ ਅਸੀਂ ਲੱਖਾਂ ਲੱਖਾਂ ਦੇ ਬਾਜ਼ਾਰੇ ਦਿੱਲੀ ਕਰਦੇ ਰਹੇ ਇੱਕ ਰੇੜੀ ਵਾਲੇ ਤੋਂ ਮੂੰਗਫਲੀ ਨਹੀਂ ਕੋਈ ਚੱਕਦਾ ਅਕਾਲੀ ਦਲ ਦਾ ਮਬਚਾਲੇ ਆ ਕੇ ਰੇੜੀਆਂ ਲਾ ਲੈਂਦੇ ਨੇ ਹੋਰ ਪਾਰਟੀ ਆਵੇ ਸਭ ਤੋਂ ਲੁੱਟ ਕੇ ਲੈ ਜਾਂਦੇ ਇਤਿਹਾਸ ਹੈ ਅਕਾਲੀ ਦਲ ਦਾ ਕਿਉਂਕਿ ਗੁਰੂਆਂ ਦੇ ਸਲੇਸ਼ ਤੇ ਚੱਲਦਾ ਸੋ ਤੀਸਰਾ ਇਹ ਹੈ ਚੌਥਾ ਵੀਰੋ ਜਿਹੜੀ ਹੈ ਕਿ ਅਸੀਂ ਜਿਹੜਾ ਪੰਜਾਬ ਹੈ ਇਹਦੇ ਜੀ ਤੁਹਾਨੂੰ ਇਹ ਪੰਜਾਬ ਕੋਈ ਇਕੱਲਾ ਕਿਸੇ ਇੱਕ ਦਾ ਨਹੀਂ ਇਹ ਸਾਰੇ ਸਭ ਲੋਕਾਂ ਦਾ ਪੰਜਾਬ ਹੈ ਪੰਜਾਬੀਆਂ ਦਾ ਪੰਜਾਬ ਹੈ ਇਹ ਗੁਰੂਆਂ ਦੀ ਧਰਤੀ ਆ ਰਿਸ਼ਿਆਂ ਮੁੰਡਿਆਂ ਦੀ ਧਰਤੀ ਆ ਇਸ ਧਰਤੀ ਤੇ ਬੰਦਰ ਤੇ ਹਮਲਾ ਹੋਵੇ ਮਸਜਿਦ ਦਾ ਝਗੜਾ ਪੈ ਜਾਏ ਗੁਰਦੁਆਰਾ ਸਾਹਿਬ ਤੇ ਤਾਂ ਹੋ ਹੀ ਜਾਂਦੇ ਸੀ ਇਹ ਕੋਈ ਸਾਜ਼ਿਸ਼ ਆ ਬੜੀ ਵੱਡੀ ਹੁਣ ਉਥੇ ਅੰਬਰਸਰ ਸਾਹਿਬ ਬੰਦਰ ਤੇ ਹਮਲਾ ਹੋਣਾ ਇਹ ਸਾਜ਼ਿਸ਼ ਆ ਇਹ ਕੋਈ ਨਹੀਂ ਕਿਸੇ ਨੇ ਉਹੀ ਆਏ ਸੜਤਾ ਪਹਿਲਾਂ ਉਮੀਦਵਾਰ ਦਾ ਬੁੱਤ ਤੋੜਨਾ ਉਹ ਵੀ ਕੋਈ ਬਗੈਰ ਸਾਜ਼ਿਸ਼ ਤੇ ਨਹੀਂ ਨਿੱਕੀ ਜਿਹੀ ਗੱਲ ਨਹੀਂ ਸੀ ਫਿਰ ਇਥੇ ਲੁਧਿਆਣੇ ਚ ਮੁਸਲਮਾਨਾਂ ਤੇ ਜਿਹੜੀ ਬਾਹਰ ਪ੍ਰਵਾਸੀ ਸੀ ਉਹਨਾਂ ਦਾ ਝਗੜਾ ਹੋਣਾ ਇਹ ਅੱਗੇ ਨਿੱਕੇ ਨਿੱਕੇ ਗੱਲਾਂ ਹੁੰਦੀਆਂ ਸੀ ਕੋਈ ਦੋ ਬੰਦੇ ਹੋ ਗਏ ਮਿੱਡਕੀ ਗੱਲ ਇਹਨਾਂ ਨੂੰ ਵੱਡਾ ਝਗੜਾ ਬਣਾਉਣਾ ਇਹਨਾਂ ਦੇ ਪਿੱਛੇ ਏਜੰਸੀਆਂ ਦੇ ਹੱਥ ਨੇ ਇਹ ਦੁਆਰਾ ਦੇਸ਼ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਲਿਆ ਰਹੇ ਨੇ ਸਾਨੂੰ ਬਹੁਤ ਵੱਡਾ ਦੁੱਖ ਹੈ ਮੈਂ ਟੋਟਲ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਭਰਾਵੋ ਇਹ ਗੁਰੂਆਂ ਦੀ ਧਰਤੀ ਹੈ ਜੁਗਨਾਨਕ ਦੇਵ ਜੀ ਪੈਦਲ ਚੱਲ ਕੇ ਇਹ ਖੂੰਡੀ ਹੱਥ ਸਿੜ ਕੇ ਤੇ ਕੱਸ ਫੜ ਕੇ ਤੇ ਸਾਰੇ ਦੁਨੀਆ 'ਚ ਫਿਰਿਆ ਪਰਮਣ ਕੀਤਾ ਔਰ ਉਹਨਾ ਥਾਂਵਾਂ ਤੇ ਗਿਆ ਜਿੱਥੇ ਵਿਰੋਧੀ ਖਿਆਲਾਂ ਦੇ ਬੰਦੇ ਸਨ ਉੱਥੇ ਜਾ ਕੇ ਪਿਆਰ ਨਾਲ ਉਹਨਾਂ ਨੂੰ ਸੰਦੇਸ਼ ਦੇ ਕੇ ਆਪਣੇ ਮਾਤਾ ਬਣਾ ਕੇ ਪ੍ਰਮਾਤਮਾ ਇੱਕ ਹੈ ਕੋਈ ਕੁਛ ਅੱਲਾ ਕਹੋ ਕੋਈ ਵਾਹਿਗੁਰੂ ਕੋਈ ਰਾਮ ਕਰੋ ਕੋਈ ਗੋਡ ਕਹੋ ਉਸ ਗੁਰੂਆਂ ਦੀ ਧਰਤੀ ਤੇ ਅਜੇ ਬੰਦਰ ਤੇ ਹਮਲਾ ਹੋਵੇ ਮੁਸਲਮਾਨ ਦੂਸਰੇ ਹਿੰਦੂ ਦਾ ਝਗੜਾ ਹੋਵੇ ਕਿਸੇ ਗੁਰਦੁਆਰਾ ਸਾਹਿਬ ਤੇ 10 ਸਾਲ ਦੇ ਹੋਈ ਜਾਂਦੇ ਨੇ ਇੱਕ ਬੜੀ ਵੱਡੇ ਗੁਰੂ ਕਿਸੇ ਦੀ ਜ਼ਰੂਰਤ ਨਹੀਂ ਸੀ ਲੜਨ ਦੀ ਅੰਗਰੇਜ਼ਾਂ ਨਾਲ ਲੜੇ ਸਾਡੇ ਬਜ਼ੁਰਗ ਕਿਸੇ ਦੀ ਜ਼ਰੂਰਤ ਨਹੀਂ ਸੀ ਜੇ ਜੇ ਇੱਥੇ ਅੰਗਰੇਜ਼ ਹਰਾਇਆ ਤਾਂ ਪੰਜਾਬ ਦੀ ਧਰਤੀ ਤੇ ਰਿਆਸੀ ਗਰੇਜ ਔਰ 100 ਸਾਲ ਇੱਥੇ 90 ਸਾਲ ਰਿਹਾ ਬਾਕੀ ਦੇਸ਼ ਤੇ 300 ਸਾਲ ਰਿਹਾ ਹੈ ਅੱਜ ਵੀ ਜੇ ਐਮਰਜੈਂਸੀ ਲੜਾਈ ਆ ਸਾਰੇ ਲੋਕ ਅੰਦਰ ਚਲੇ ਗਏ ਰਹਿ ਸੰ ਚੁੱਪ ਹੋ ਗਿਆ ਸੀ ਦੇਸ਼ ਮੈਨੂੰ ਪਤਾ ਹੈ ਮੈ ਉਸ ਵੇਲੇ ਮੈਲੀ 1972 ਦੇ 74 ਚ 75 ਚ ਐਮਰਜੈਂਸੀ ਲੱਗੀ ਸਾਡੀ 7-8 ਸੀਨੀਅਰ ਬੰਦਿਆਂ ਦੀ ਮੀਟਿੰਗ ਹੋਈ ਜਿੱਦਾਂ ਚ ਅਸੀਂ ਤਾਂ ਛੋਟੇ ਸਾਲੇ ਕਰ ਐਮਐਲਏ ਕਰਕੇ ਮੈਂ ਵਿੱਚ ਸਾਉਂਸ ਮੀਟਿੰਗ ਦੇ ਜੇ ਟੋੜਾ ਸਾਹਿਬ ਬਾਦ ਸਾਹਿਬ ਬਰਨਾਲਾ ਜੀ ਤਲਵੰਡੀ ਸਾਹਿਬ ਜਦਰ ਟੋੜਾ ਸਾਹਿਬ ਪ੍ਰਧਾਨ ਸੀ ਦੋ ਤਿੰਨ ਘੰਟੇ ਚਾਰ ਘੰਟੇ ਸ਼ਰ ਬਹਿਸ ਹੋਈ 4 ਘੰਟੇ ਬਾਅਦ ਕਿਹਾ ਕਿ ਅਬ ਧਾਰਾ ਦੇ ਚੁੱਪਾ ਆਪਾਂ ਕੱਲੇ ਕਿਉਂ ਪੰਗਾ ਲੈਨੇ ਆਂ ਤਾਂ ਅੱਜ ਚਲੇ ਗਏ ਸਾਰੇ ਇਸ ਧਰਤੀ ਤੋਂ ਬਾਦਸਾ ਬੋਲੇ ਆਖਰ ਵੇਲੇ ਉਹ ਕਹਿੰਦੇ ਵੀ ਚਲੋ ਠੀਕ ਹੈ ਤਾਂ ਆਪਾਂ ਕੌਮ ਨੂੰ ਨਾ ਧੱਕੋ ਲੇਕਿਨ ਇਹ ਗੁਲਾਮੀ ਹੈ ਦੂਜੀ ਇਸ ਕੌਮ ਦਾ ਹਿੱਸਾ ਜ਼ਰੂਰ ਪਾਉਣਾ ਆਪਾਂ ਨੂੰ ਫੜਿਆ ਨਹੀਂ ਉਹ ਜੈ ਪ੍ਰਕਾਸ਼ ਰਾਣ ਦੀ ਮੀਟਿੰਗ ਦਿੱਲੀ ਹੋ ਰਹੀ ਸੀ ਬਾਕੀ ਲੀਡਰ ਫੜਲੇ ਟੋਰਾ ਸਾਹਿਬ ਤੇ ਬਾਦਸਾ ਸਾਹਿਬ ਛੱਡ ਤੇ ਉਹ ਦੋਨੇ ਆ ਗਏ ਇੱਥੇ ਆ ਕੇ ਅਗਲੀ ਮੀਟਿੰਗ ਕੀਤੀ ਤਾਂ ਖਿਆਲ ਆਇਆ ਮੈਂ ਨਾ ਨਹੀਂ ਲੈਣਾ ਅੱਡੜ ਖਿਆਲ ਆਇਆ ਬਹੁਤ ਸਭ ਦੀ ਖਿਆਲ ਆਇਆ ਕਿ ਨਹੀਂ ਸਾਰਾ ਦੇਸ਼ ਚੁੱਪਾ ਆਪਾਂ ਇਕੱਲੇ ਕਿਉਂ ਪੰਗਾ ਲੈਨੇ ਆਂ ਕਿਉਂ ਕੌਮ ਨੂੰ ਮਰਵਾਉਨੇ ਆਂ ਆਪਾਂ ਨੂੰ ਕਿਹੜਾ ਪੁੱਛ ਦੇਣਗੇ ਪਾਸੋਂ ਕਿ ਨਹੀਂ ਇਹ ਦੂਜੀ ਗੁਲਾਮੀ ਆ ਜੇ ਇਸ ਚ ਆਪਾਂ ਹਿੱਸਾ ਨਾ ਲਿਆ ਆਪਾਂ ਗੁਲਾਮੀ ਵਾਲੇ ਪਾਸੇ ਖੜ ਜਾਾਂਗੇ ਇਸ ਕਰਕੇ ਤੁਸੀਂ ਇਹ ਕਰੋ ਠੀਕ ਹੈ ਮੈਂ ਮੁੱਖ ਮੰਤਰੀ ਰਹਾ ਮੈਂ ਕਿਉਂਕਿ ਸਟੇਟ ਦੀ ਸੇਵਾ ਵੱਡੀ ਮੇਰੀ ਸੀ ਮੈਨੂੰ ਇਕੱਲੇ ਨੂੰ ਜਾਣ ਦੀ ਇਜਾਜ਼ਤ ਦੇ ਦੀ ਤਾਂ ਉਸੇ ਪੰਜ ਬੰਦਿਆਂ ਦਾ ਪੰਜ-ਪੰਜ ਦਾ ਮੋਰਚਾ ਲਾਇਆ ਫਿਰ ਉਸ ਤੋਂ ਬਾਅਦ ਵੱਡਾ ਮੋਰਚਾ ਲੱਗਿਆ ਬਾਹਰੋਂ ਦੇਣ ਲੱਗੇ ਬਾਹਰੋਂ ਪਹਿਲੀ ਗ੍ਰਿਫਤਾਰੀ ਮੈਂ 375 ਬੰਦਿਆਂ ਨਾਲ ਲੇਕਿਨ ਪੰਜ ਬੰਦੇ ਰੱਖੇ ਮੇਰੇ ਨਾਲ ਦੀ ਸੋ ਉਸ ਵੇਲੇ ਇੰਨੇ ਹਾਲਾਤਾਂ ਜੇ ਕਿਸੇ ਵੇਲੇ ਵੀ ਲੜੇ ਤਾਂ ਦੇਸ਼ ਚ ਜਦੋਂ ਚੁੱਪ ਛਾ ਜਾਂਦੀ ਸੀ ਅਕਾਲੀ ਦਲ ਲੜਦੇ ਰਿਹਾ ਔਰ ਜੈਪ੍ਰ카ਸ਼ ਰੈਣ ਨੇ ਕਹੇ ਕਿ ਇਹ ਆਜ਼ਾਦੀ ਦੀ ਜੰਗ ਵੀ ਜਿਵੇਂ ਪਹਿਲੀ ਜੰਗ ਸੀ ਇਹ ਜੰਗ ਵੀ ਸਿੱਖਾਂ ਨੇ ਜਿੱਤੀ ਆ ਅਕਾਲੀ ਦਲ ਨੇ ਜਿੱਤੀ ਆ ਇਹ ਜੈਪ੍ਰ카ਸ਼ ਰੈਣ ਨੇ ਇਹ ਆਪ ਕਿਹਾ ਸੀ ਸਟੇਜ ਤੇ ਕਿਉਂਕਿ ਉਹ ਵੱਡਾ ਲੀਡਰ ਸੀ ਇਸ ਜਿਹੜੇ ਅਗਵਾਈ ਦਾ ਸੋ ਵੀਰੋ ਉਹ ਪਾਰਟੀ ਜਿਹੜੀ ਹੈਗੀ ਅਸੀਂ ਕਿਸੇ ਦੇ ਕੋਈ ਅਸੀਂ ਕੋਈ ਕਿਸੇ ਨੂੰ ਜਨਤਾ ਰਾਜ ਦੇਵੇ ਚੰਗੀ ਗੱਲ ਹੈ ਲੇਕਿਨ ਰਾਜ ਕਰਨ ਦਾ ਤਰੀਕਾ ਚਾਹੀਦਾ ਕਿ ਉਹ ਅਮਨ ਸ਼ਾਂਤੀ ਹੋਵੇ ਹਰ ਨੂੰ ਇਕਲੂ ਹੋਵੇ ਕਿ ਮੈਂ ਸੇਫ ਆ ਮੇਰੀ ਇੱਜ਼ਤ ਹੋਵੇ ਇਹ ਚੀਜ਼ਾਂ ਜਿਹੜੇ ਰਾਤ ਸੁਣੀਏ ਮੈਂ ਕਿਸੇ ਦੂਸਰੇ ਪਾਸੇ ਨਹੀਂ ਜਾਂਦਾ ਕਿ ਇੱਥੇ ਕੀ ਹੋ ਰਿਹਾ ਕਿ ਨਾ ਲੇਕਿਨ ਆ ਤਾਂ ਬੜੇ ਵੱਡੇ ਮਸਲੇ ਆ ਤੁਹਾਨੂੰ ਅਸੀਂ ਸੋਨੇ ਦੀ ਥਾਲੀ ਚ ਪਾ ਕੇ ਖਾਣਾ ਦੇ ਦੇਨੇ ਵਧੀਆ ਜੋ ਵੰਗੋ ਲੇਕਿਨ ਨਾਲ ਬੰਦੂਖ ਵਾਲਾ ਖੜਾ ਦੇ ਦੇਨੇ ਦੇਖੋ ਲੰਘ ਜੂਗੀ ਬੁਰਕੀ ਤੁਹਾਡੇ ਲਾਅ ਐਂਡ ਆਰਡਰ ਅਮਨ ਸ਼ਾਂਤੀ ਪਹਿਲਾ ਹੈਗਾ ਇਸ ਕਰਕੇ ਭਾਈਚਾਰਕ ਸਾਂਝ ਇਹ ਚੀਜ਼ਾਂ ਸਾਡੀਆਂ ਜਿਹੜੀਆਂ ਸਾਰੀਆਂ ਜ਼ਰੂਰੀ ਹੋਣੇ ਚਾਹੀਦੀ ਜਿਨ੍ਹਾਂ ਦੇ ਅਸੀਂ ਹਮੇਸ਼ਾ ਬੰਧਈ ਰਹੇ ਆ ਫੈਡਰਲ ਸਿਸਟਮ ਦੇ ਬਣਾਈ ਰਿਹਾ ਆ ਭਾਈਚਾਰਕ ਸਾਂਝ ਦੇ ਬਣਾਈ ਰਿਹਾ ਔਰ ਇਹ ਸਾਨੂੰ ਗੁਰੂਆਂ ਤੋਂ ਸਭ ਕੁਝ ਮਿਲਿਆ ਸਾਡਿਆਂ ਤੋਂ ਬਡੇਰਿਆਂ ਤੋਂ ਸਭ ਕੁਝ ਮਿਲਿਆ ਅਸੀਂ ਉਸ ਤੇ ਚੱਲਦੇ ਆ ਕਈ ਵਾਰ ਕਹਿੰਦੇ ਜੀ ਜੇ ਤਾਂ ਜੀ ਵੋਟਾਂ ਘੱਟ ਜੁਰ ਪੁੱਛੋ ਨਾ ਇਹ ਕਦੇ ਭਗਤ ਸਿੰਘ ਨਾਲ ਵੋਟਾਂ ਸੀ ਜਦੋਂ ਸ਼ਹੀਦੀ ਦਿੱਤੀ ਸੀ ਸ਼ਿਵਾਜ ਚੰਦਰ ਨਾਲ ਵੋਟਾਂ ਸੀ ਜਦੋਂ ਸ਼ਹੀਦੀ ਦਿੱਤੀ ਸੀ ਲੋਕ ਵੋਟਾਂ ਘੱਟ ਆ ਜੀ ਵੋਟਾਂ ਲੋਕ ਲਾਲਚੀ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਮੈਂ ਵਜ਼ੀਰ ਬਣਨਾ ਹੈ ਜਿਹਨੇ ਜਿਸਨੇ ਕੁਰਬਾਨੀ ਦੇਣੀ ਹੈ ਭਗਤ ਸਿੰਘ ਵਰਗੇ ਨੇ ਉਹ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਬਾਅਦ ਚ ਅਸੀਂ ਆਜ਼ਾਦੀ ਮਿਲੀ ਤਾਂ ਇਸ ਵਜ਼ੀਰ ਬਣਨਾ ਹੈ ਕਿ ਨਾ ਬਣਨਾ ਜੇ ਇੱਕ ਇਹ ਕਰਵਾਨੀ ਵਾਲੀ ਪਾਰਟੀ ਐ ਸ਼ਰਮਨੀ ਕਾਲੀ ਦਲ ਮੈਂ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ ਔਰ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਗੁਰੂ ਦੇ ਰਸਤੇ ਤੇ ਚੱਲਦੇ ਹੋਈਏ ਪੰਜਾਬ ਬਚਾਈਏ ਦੇਸ਼ ਬਚਾਈਏ ਔਰ ਆਪਣਾ ਆਪਣੀ ਗੈਰਤ ਨਾਲ ਜਿਹੜਾ ਆਪਣੇ ਵੱਡੇ ਜਿਓਏ ਸੀ ਉਸ ਨਾਲ ਜਿਉਣਾ ਸਿੱਖੀਏ ਨਸ਼ੇ ਛੱਡੋ ਲੜਾਈ ਵਸਾ ਛੱਡੋ ਬਰਾਈਆਂ ਛੱਡੋ ਔਰ ਗੁਰਬਾਣੀ ਦੇ ਲੜ ਲੱਗ ਕੇ ਜਾਂ ਜੋ ਵੀ ਕੋਈ ਗੀਤਾ ਪੜਦਾ ਹੈ ਕੋਈ ਕੁਰਾਨ ਪੜਦਾ ਆਪਣਾ ਪੜੋ ਧਰਮ لیکن اس ਧਰਮ ਦੀ ਆਸਤਾ ਕੀ ਕਹਿੰਦੀ ਹੈ ਕਿ ਬਾਣ ਤੇ ਸਨਮਾਨ ਨਾਲ ਰਹੋ ਗਰੀਬ ਦੀ ਰੱਖਿਆ ਕਰੋ اور ਜ਼ੁਲਮ ਦੇ ਖਿਲਾਫ ਲੜੋ ਇਹ ਸਾਡੇ ਗੁਰੂ ਦੀ ਸਿੱਖਿਆ ਹੈ ਉਹਦੇ ਬਤਾਵ ਕਿਸੇ ਲੜਨੇ ਉਸ ਕਰਕੇ ਤੁਸੀਂ ਸਾਰੇ ਆਏ ਹੋ ਮੈਂ ਤੁਹਾਡਾ ਧੰਨਵਾਦੀ ਆ ਇਹ ਕੁਝ ਪੁਆਇੰਟ ਸੀ ਜਿੰਨਾ ਤੇ ਸੀ ਤੁਹਾਨੂੰ ਤਕਲੀਫ تھی ਤੁਸੀਂ ਆਏ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਕਾ ਖਾਲਸਾ ਵੇ ਫਤਿਹ ਕੋਈ ਤੁਹਾਡੇ ਵੱਲੋਂ ਕੁਝ ਕਹਿਣਾ ਚਾਹੁੰਦੇ ਹੋ ਜੇ ਤੁਸੀਂ ਅਸੀਂ ਮੈਂ ਮੈਂਬਰਸ਼ਿਪ ਪਰਿਣੀਨਦ ਕਰਦੀ ਹੈ ਦੂਜੇ ਪਾਸੇ ਬਡਾਲਾ ਸਾਹਿਬ اور ਮੰਤਰੀ دیالی پوری کہہ ਰਹੇ ਨੇ ਇੱਕ ਗੱਲ ਤੋਂ ਉਹ ਸ਼ੁਰੂ ਕਰ ਰਹੇ ਨੇ ਮੈਂਬਰਸ਼ਿਪ ਡਰਾਈਵ ਫਿਰ ਇੱਕ ਹਾਸ ਤੱਕ ਸਬਰਦਸ ਕਰਕੇ ਫਿਰ ਇਹ ਤੋਂ ਮੈਂਬਰਸ਼ਿਪ ਡਰਾਈਵ ਨੂੰ ਕਰਨਗੇ ਦੇਖੋ ਮੈਂ ਤਾਂ ਇੱਕ ਗੱਲ ਕਰਦਾ ਕਿ ਮੈਂ ਤਾਂ ਇੱਕ ਚੀਜ਼ ਸਿੱਖਿਆ ਜ਼ਿੰਦਗੀ ਚ ਕਿ ਆਪਦਾ ਕੰਮ ਕਰੋ ਕਿਸੇ ਨੂੰ ਮਾੜਾ ਨਾ ਕਹੋ ਆਪਦੀ ਲਾਈਨ ਨੂੰ ਵੱਡੀ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਗੁਰੂ ਆਪੇ ਫੈਸਲਾ ਕਰਦਾ ਠੀਕ ਕੌਣ ਹੈ ਗਲਤ ਕੌਣ ਹੈ ਜੇ ਉਹਦੀ ਵਿਆਖਿਆ ਸੁਣਨੀ ਹੋ ਚੀਮਾ ਸਾਹਿਬ ਮੇਰੇ ਕੋਲ ਬੈਠੇ ਆ ਤੁਹਾਨੂੰ ਸਹੀ ਵਿਆਖਿਆ ਦੇ ਦਿੰਦੇ ਆ ਮੈਂ ਇਨੀ ਦੂਰ ਤੱਕ ਜਾਣਾ ਨਹੀਂ ਨਹੀਂ ਮੈਂ ਕਰ ਲੈ ਕਰ ਲੈ ਕਰ ਲੈ ਥੋੜੀ ਜੀ ਗੱਲ ਕਰ ਦੇਣਾ ਭੁੰਦਰ ਸਾਹਿਬ ਨੇ ਸਿੱਧ ਤਰਾ ਕਰ ਦਿੱਤੀ ਐ ਥੋੜੀ ਖਬਰ ਵੀ ਤੁਹਾਡੀ ਬਣਾ ਦੇਣਾ ਪੂਰੀਆਂ ਬਣਾ ਦਿਓ ਜਿਹੜੀ ਅੱਗੀ ਐ ਦੇਖੋ ਗੱਲ ਇਹ ਐ ਕਿ ਕੱਲ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਨਾ ਕੋਸ਼ਕੂ ਦੋਕਾਂ ਵੱਲੋਂ ਕੀਤਾ ਜਾ ਰਿਹਾ ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਸੀ ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਤਾਂ ਤਰੀਕੇ ਅਪਣਾਏ ਸੀ ਤੇ ਹੁਣ ਹਾੜੀ ਹੌੜੀ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਗਈ ਤੇ ਕੱਲ ਨੂੰ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਲਈ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹ ਕੰਡ ਕੰਮ ਹੈ ਇਹ ਕਿਰਪਾ ਕਰਕੇ ਉਸ ਪਵਿੱਤਰ ਧਰਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ ਔਰ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਸਾਡੀ ਸਰਵੋੱਚ ਸੰਸਥਾ ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ ਆ ਦੇਖੋ ਜਿਹੜੀ ਭਰਤੀ ਕੱਲ ਉੱਥੇ ਹੋ ਰਹੀ ਆ ਇਹ ਉਹਦਾ ਫਾਰਮ ਹੈ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਤੇ ਨਾਲ ਦੇਖਿਆ ਹੋਣਾ ਕੱਲ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ ਲਓ ਉਥੇ ਐਲਾਨ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ ਆ ਜਿੰਨੀਆਂ ਨੇ ਦੇ ਕਲਿੱਪਿੰਗ ਹੈ ਕੱਲ ਜਿਹੜੀਆਂ ਇਹਨਾਂ ਨੇ ਦਿੱਤੀਆਂ ਤੇ ਆ ਫਾਰਮ ਦੇ ਉੱਤੇ ਮੈਨੂੰ ਕਿਤੇ ਸ਼੍ਰੋਮਣੀ ਅਕਾਲੀ ਦਲ ਨਫਲ ਪੂਰਾ ਲੱਭ ਕੇ ਦਿਖਾ ਦਿਓ ਸਾਰੇ ਫਾਰਮ ਦੇ ਉੱਤੇ ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲ ਸਾਜੀ ਕਰਨੀ ਹੋਵੇ ਤੇ ਇੱਕ ਅੱਧੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਹੀਂ ਰੱਖ ਲੈਂਦੇ ਆ ਵੀ ਭੜੇਕਾ ਪੈ ਜਾ ਗਾਖ ਨੂੰ ਤੇ ਇਹ ਹੀ ਅਰੇ ਅਸਲੀ ਦੁਕਾਨ ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ ਅਕਾਲੀ ਦਲ ਇਹ ਕਦੋਂ ਪਾਰਟੀ ਅਕਾਲੀ ਦਲ ਦੇ ਨਾਂ ਦੀ ਬਣੀ ਕਿੱਥੇ ਬਣੀ ਕਦੋਂ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਕੋਲੇ ਕਦੋਂ ਇਹਦਾ ਵਿਧਾਨ ਕਿਹੜੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਇਹ ਮੈਂ ਤੁਹਾਨੂੰ ਸਾਰੇ মিডিਆ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ ਆ ਸਾਰੇ ਫਾਰਮ ਦੇ ਉੱਤੇ ਕਿਤੇ ਕੋਈ ਐਡਰੈਸ ਨਹੀਂ ਹੈਗਾ 77 ਦਾ ਕਿਤੇ ਕੋਈ ਟੈਲੀਫੋਨ ਨੰਬਰ ਨਹੀਂ ਹੈਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਤਾਂ ਕਹਿੰਦੇ ਕਿ ਆਧਾਰ ਕਾਰਡ ਦਾ ਨੰਬਰ ਵੀ ਦਿਓ ਵੋਟਰ ਕਾਰਡ ਦਾ ਨੰਬਰ ਵੀ ਦਿਓ ਟੈਲੀਫੋਨ ਦਾ ਵੀ ਨੰਬਰ ਦਿਓ ਤੇ ਆਪਣਾ ਤੁਹਾਡਾ ਥੋੜਾ ਟਿਕਾਣਾ ਨਹੀਂ ਪਰ ਜਿਹੜਾ ਤੁਸੀਂ ਪੈਸਾ ਇਕੱਠਾ ਕਰਨਾ ਉਹਦਾ ਤੁਸੀਂ ਕਿਹੜੇ ਅਕਾਊਂਟ 'ਚ ਜਮ੍ਹਾਂ ਕਰਾਉਣਾ ਅ ਐਨਕੇ ਸ਼ਰਮਾ ਜੀ ਸਾਡੇ ਕੋਰ ਕਮੇਟੀ ਦੇ ਮੈਂਬਰ ਵੀ ਆ ਸਾਡੀ ਪਾਰਟੀ ਦੇ ਖਜ਼ਾਨਚੀ ਵੀ ਆ ਇਹ ਰਾਤ ਦੀ ਮੇਰੇ ਨਾਲ ਚਿੰਤਾ ਕਰੀ ਜਾਂਦੇ ਆ ਕਿ ਸਾਡੇ ਨਾਂ ਤੇ ਕੋਈ ਝਾਲੀ ਅਕਾਊਂਟ ਤਾਂ ਨਹੀਂ ਖੁੱਲ ਗਿਆ ਕਿਤੇ ਕੱਲ ਨੂੰ ਮੈਨੂੰ ਜਵਾਬ ਦੇਣਾ ਪੈ ਜਾਵੇ ਭਈ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਆ ਜਾਵੇ ਭਈ ਇਹ ਕਿੰਨੇ ਗ੍ਰੈਜੂਏਸ਼ਨ ਪਾਸ ਕਰਕੇ ਦਿੱਤਾ ਹੈ ਕਿ ਜਿਹੜਾ ਤੁਸੀਂ ਡੋਕਾ ਕੋਲੋਂ ਪੈਸਾ ਇਕੱਠਾ ਕਰਨਾ ਉਹ ਜਮ੍ਹਾਂ ਕਿਹੜੇ ਖਾਤੇ 'ਚ ਹੋਣਾ ਹੈ ਆ ਸਾਡੀ ਭਰਤੀ ਹੈ ਇੱਕ ਇੱਕ ਪੈਸਾ ਤੁਹਾਨੂੰ ਜਦੋਂ ਕਹੋ ਸ਼ਰਮਾ ਜੀ ਪ੍ਰੈਸ ਕਾਨਫਰੰਸ ਕਰਕੇ ਕਿ ਕਿਹੜੀ ਡੇਟ ਨੂੰ ਕਿਹੜੇ ਬੈਂਕ ਦੇ ਵਿੱਚ ਕਿੰਨੇ ਪੈਸੇ ਜਮਾ ਹੋਏ ਇੱਕ ਇੱਕ ਪੈਸਾ ਪਹਿਲਾਂ ਸਾਡੇ ਦਫ਼ਤਰ ਵਾਲੇ ਪੈਸੇ ਜਮਾ ਕਰਾਉਂਦੇ ਆ ਫਿਰ ਕਾਪੀ ਫੜਦੇ ਕਿਉਂਕਿ ਇਹ ਜਨਤਾ ਦਾ ਪੈਸਾ ਲੋਕਾਂ ਦਾ ਮਿਹਨਤ ਨਾਲ ਦਿੱਤਾ ਆ ਖੂਨ ਪਸੀਨੇ ਦਾ ਪੈਸਾ ਹੈ ਔਰ ਇਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਨਿਯਮਾਂ ਦੇ ਮੁਤਾਬਕ ਜਿਹੜਾ ਖਰਚਾ ਜਨ ਹੁਣ ਮੈਨੂੰ ਨਹੀਂ ਸਮਝ ਲੱਗਦੀ ਕਿ ਇਹਨਾਂ ਨੇ ਖਾਤਾ ਕਿਹੜੇ ਨਾਮ ਦੇ ਉੱਤੇ ਖੋਲ੍ਹਿਆ ਹੋਇਆ ਮਿੰਟ ਤਾਂ ਕੋਈ ਨਾ ਕੋਈ ਤਾਂ ਚੈਨਲ ਲੋਕਾਂ ਨੂੰ ਪਾਉਣਾ ਚਾਹੀਦਾ ਨਾ ਅੱਜਕੱਲ੍ਹ ਟਰਾਂਸਪੇਰੈਂਸੀ ਦਾ ਯੋਗ ਹੈ ਸੀਰੀਅਲ ਨੰਬਰ ਸੀਰੀਅਲ ਨੰਬਰ ਸੀਰੀਅਲ ਨੰਬਰ ਸੀਰੀਅਲ ਨੰਬਰ ਇਹਦੇ ਉੱਤੇ ਕਿਤੇ ਨਹੀਂ ਹੈਗਾ ਇਸ ਫਾਰਮ ਦੇ ਉੱਤੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਥੱਲੇ ਲਿਖ ਦਿੱਤਾ ਪੰਜ ਮੈਂਬਰੀ ਭਰਤੀ ਕਮੇਟੀ ਇਹ ਕਿਹੜੀ ਅੱਜ ਪੰਜ ਮੈਂਬਰੀ ਕਿੰਨੇ ਬਣਾਈ ਸੀ ਜੇ ਤੁਸੀਂ ਕਾਰਤਿਕ ਸਾਹਿਬ ਵਾਲਾ ਵੀ ਭੜੇਖਾ ਪਾਉਣਾ ਹੈ ਤਾਂ ਉਹ ਵੀ ਸੱਤ ਮੈਂਬਰੀ ਸੀ ਉਹ ਕਮੇਟੀ ਚੱਲ ਨਹੀਂ ਸਕੀ ਕਿਉਂਕਿ ਤੁਹਾਡੇ ਵਤੀਰੇ ਕਰਕੇ ਦੋ ਜਿਹੜੇ ਸੀਨੀਅਰ ਮੋਸ ਚੰਗੇ ਕੰਪੀਟੈਂਟ ਸ਼ਰੀਫ ਤੇ ਸਭ ਤੋਂ ਤਜਰਬੇਕਾਰ ਮੈਂਬਰ ਸੀਗੇ ਧਾਮੀ ਸਾਹਿਬ ਦੇ ਬਡੁੰਗਰ ਸਾਹਿਬ ਉਹ ਦੋਨੇ ਛੱਡ ਗਏ ਸੀ ਇਸੇ ਕਰਕੇ ਵੀ ਜੋ ਤੁਹਾਡਾ ਵਰਤਾਰਾ ਤੁਹਾਡੀ ਸੋਚ ਜਿਹੜੀ ਹੈ ਕੋਈ ਪੋਜ਼ਿਟਿਵ ਨਹੀਂ ਹੈਗੀ ਉਹਨਾਂ ਨੇ ਲਿਖ ਕੇ ਕਾਲਟਿਕ ਸਾਹਿਬ ਨੂੰ ਅਸਤੀਫਾ ਦਿੱਤਾ ਸੀ ਹੁਣ ਮੈਂ ਇਹਨਾਂ ਨੂੰ ਪੁੱਛਣਾ ਇੱਕ ਗੱਲ ਮੈਨੂੰ ਜ਼ਰੂਰ ਪੁੱਛ ਦਿਓ ਬਾਕੀ ਤਾਂ ਦੱਸਦੇ ਕੱਖ ਨਹੀਂ ਪਈ ਸਾਨੂੰ ਤਾਂ ਕਹਿੰਦੇ ਸੀ ਕਿ ਅਕਾਲ ਤਖਤ ਤੋਂ ਭੱਜ ਕੇ ਜਦੋਂ ਅਸੀਂ ਭੁੰਦਰ ਸਾਹਿਬ ਸਰਨਾ ਸਾਹਿਬ ਗਾਬੜਿਆ ਸਾਹਿਬ ਸਾਰੇ ਅਸੀਂ ਸਿੱਖੋਂ ਸਾਹਿਬ ਨਗਾ ਸਾਹਿਬ ਅਸੀਂ ਇਕੱਠੇ ਹੋ ਕੇ ਜਦੋਂ ਜਾਂਦੇ ਸੀ ਉੱਥੇ ਬੇਨਤੀ ਕਰਨ ਵਾਸਤੇ ਸਿੰਘ ਸਾਹਿਬ ਨੂੰ ਸਾਰੇ ਲੀਗਲ ਓਪੀਨੀਅਲ ਨਾਲ ਲੈ ਕੇ ਜਾਂਦੇ ਸੀ ਸਾਰੇ ਡਾਕੂਮੈਂਟ ਨਾਲ ਲੈ ਕੇ ਜਾਂਦੇ ਸੀ ਸਾਰੇ ਉੱਥੇ ਲਿਖਤੀ ਜੋਦੜੀ ਕਰਦੇ ਸੀ ਪਈ ਅਸੀਂ ਹਰ ਹੁਕਮ ਸ਼੍ਰੀ ਕਾਲਟਕ ਸਾਹਿਬ ਦਾ ਪ੍ਰਵਾਨ ਕਰ ਲਿਆ ਪਰ ਸਿੰਘ ਸਾਹਿਬ ਬੇਨਤੀ ਹੈ ਕਿ ਕਾਨੂੰਨ ਦੇਸ਼ ਦਾ ਸੰਵਿਧਾਨ ਦੇਸ਼ ਦਾ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਇਹ ਜਿਹੜੀਆਂ ਨੇ ਇਹ ਸਾਨੂੰ ਮਨਾ ਕਰਦੀਆਂ ਇਸ ਗੱਲ ਤੋਂ ਕਿ ਜੇ ਥੋੜਾ ਜਿਹਾ ਵੀ ਤੁਸੀਂ ਇਹਦਾ ਰੈਫਰੈਂਸ ਸਾਡੀ ਉਹਦੀ ਭਰਤੀ ਦੇ ਵਿੱਚ ਆਇਆ ਤੇ ਸਾਡੇ ਵਿਰੋਧੀ ਦੁਸ਼ਮਣ ਬਹੁਤ ਵੱਡੇ ਨੇ ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਜਾਈ ਅਸੀਂ ਸਾਰਾ ਕੁਝ ਲਿਖਤੀ ਤੌਰ ਤੇ ਦਿੱਤਾ ਸੀ ਬੇਨਤੀ ਕੀਤੀ ਸੀ ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਕਹਿਆ ਸੀ ਕਿ ਹਾਂ ਵਰਕਿੰਗ ਕਮੇਟੀ ਇਹ ਕੰਮ ਕਰ ਲਵੇ ਔਰ ਅਗਲੇ ਦਿਨ ਸਿੰਘ ਸਾਹਿਬ ਨੇ ਫਿਰ ਉਹਦਾ ਧੰਨਵਾਦ ਵੀ ਕੀਤਾ ਸੀ ਅਸੀਂ ਕਮੇਟੀ ਵਾਲਿਆਂ ਨੂੰ ਆਪਣੀ ਜਿਹੜੀਆਂ ਡਿਊਟੀਆਂ ਲਈਆਂ ਸੀ ਉਹਦੇ ਚ ਪਾ ਵੀ ਲਿਆ ਸੀ ਉਹਦਾ ਵੀ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਹੈ ਉਹਨਾਂ ਨੇ ਜਿਹੜਾ ਕਹਿ ਸੀ ਕਿ ਚੰਗਾ ਹੋ ਗਿਆ ਇਸ ਕਰਕੇ ਇਹਨਾਂ ਨੂੰ ਹੁਣ ਬੇਨਤੀ ਹੈ ਸਾਨੂੰ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਭੱਜ ਕੇ ਭਈ ਤੁਸੀਂ ਤਾਂ ਜੰਮਣ ਤੋਂ ਪਹਿਲਾਂ ਹੀ ਭੱਜ ਗਏ ਭਾਈ ਹਾਲੇ ਤਾਂ ਪਾਰਟੀ ਤੇ ਕਿੱਥੇ ਦੱਸੋ ਸਾਰੀ ਪਰਚੀ ਤੇ ਹੁਣ ਤੁਸੀਂ ਅਕਾਲ ਤਖਤ ਸਾਹਿਬ ਦਾ ਨਾਂ ਕਿਉਂ ਨਹੀਂ ਲਿਖਿਆ ਉੱਤੇ ਲਿਖਣਾ ਚਾਹੀਦਾ ਸੀ ਨਾ ਤੁਹਾਨੂੰ ਫਿਰ ਤੁਸੀਂ ਫੋਟੋ ਵੀ ਲਾਉਂਦੇ ਅਕਾਲ ਤਖਤ ਸਾਹਿਬ ਦੀ ਪਰ ਲਿਖਿਆ ਕਿਉਂ ਨਹੀਂ ਕਿਉਂਕਿ ਪਤਾ ਹੈ ਕਿ ਹੁਣ ਦਿੱਲੀ ਵਾਲਿਆਂ ਨਾਲ ਰਲ ਕੇ ਤੇ ਅਸੀਂ ਨਵੀਂ ਪਾਰਟੀ ਜਿਹੜੀ ਬਣਾਉਣੀ ਹੈ ਉੱਥੇ ਜਿੰਨੀਆਂ ਮਰਜ਼ੀ ਵੱਡੀਆਂ ਸਪਾਰਸ਼ਾਂ ਹੋਣ ਜੇ ਵਿੱਚ ਧਾਰਮਿਕ ਡਾਇਰੈਕਸ਼ਨ ਦਾ ਜ਼ਿਕਰ ਆ ਗਿਆ ਤੇ ਫੇਰ ਪਾਰਟੀ ਰਜਿਸਟਰ ਨਹੀਂ ਹੋਣੀ ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਤੋਂ ਕੌਣ ਭੱਜਿਆ ਇਹਦਾ ਜਵਾਬ ਤੇ ਸਾਨੂੰ ਇਹਨਾਂ ਨੂੰ ਘਟੋ ਘਟ ਦੇਣਾ ਚਾਹੀਦਾ ਪੁੰਦਰ ਸਾਹਿਬ ਤਾਂ ਹੁਣ ਵੀ ਬੇਨਤੀ ਤੁਹਾਡੇ ਸਾਹਮਣੇ ਕਰਕੇ ਹਟਿਆ 50 ਵਾਰੀ ਪਹਿਲਾਂ ਕੀਤੀ ਅਸੀਂ ਪਾਰਟੀ ਵੱਲੋਂ ਬੇਨਤੀ ਕਿ ਜੇ ਤੁਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਤੇ ਆਓ ਇੱਥੇ ਆ ਕੇ ਭਰਤੀ ਕਰੋ ਇੱਥੇ ਆ ਕੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੀ ਤੇ ਇੱਥੇ ਪੁੰਦਰ ਸਾਹਿਬ ਨੇ ਕਿਹਾ ਕਿ ਤੁਸੀਂ ਦਫ਼ਤਰ ਆਓ ਉੱਥੇ ਕਿਉਂ ਬੈਠੇ ਹੋ ਇੱਥੇ ਅਸੀਂ ਸਾਰਾ ਪਾਰਲੀਮੈਂਟਰੀ ਬੋਰਡ ਪੂਰਾ ਬੈਠੇ ਇੱਥੇ ਢੀਂਦੇ ਰਹੇ ਕਿ ਇੱਥੇ ਆਉਣਗੇ ਨਹੀਂ ਆਏ ਤੇ ਫਿਰ ਭੁੰਦਰ ਸਾਹਿਬ ਨੇ ਕਿਹਾ ਵੀ ਚਲ ਜੇ ਤੁਹਾਨੂੰ ਇੱਥੇ ਸੰਗ ਲੱਗਦੀ ਆ ਦਫਤਰ ਤੁਸੀਂ ਮੇਰੇ ਘਰ ਆ ਜਾਓ ਇਹ ਘਰ ਚੱਲ ਕੇ ਮਿਲਣਗੇ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਉੱਥੇ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ ਹੁਣ ਕਿੰਨੀ ਵਾਰੀ ਪਾਰਟੀ ਬੇਨਤੀ ਕੀਤੀ ਪਰ ਤੁਹਾਨੂੰ ਹੁਣ ਪਿੱਛੋਂ ਜਿਹੜੇ ਤੁਹਾਡੇ ਆਦੇਸ਼ ਦੇਣ ਵਾਲੇ ਆ ਦਿੱਲੀ ਵਾਲੇ ਉਹਨਾਂ ਦਾ ਆਦੇਸ਼ ਸੀ ਵੀ ਨਹੀਂ ਤੁਸੀਂ ਅਕਾਲੀ ਦਲ ਦਾ ਨੁਕਸਾਨ ਕਰਨਾ ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਆ ਚੰਗੀ ਗੱਲ ਪੜਿਓ ਤੇ ਜਿਹੜੇ ਮੈਂ ਸਵਾਲ ਇਹਨਾਂ ਨੂੰ ਕਰ ਰਿਹਾ ਕਿਰਪਾ ਕਰਕੇ ਇਹ ਸਵਾਲ ਜਿਹੜੇ ਆ ਨਾ ਇਹ ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਜਵਾਬ ਜ਼ਰੂਰ ਸੰਗਤ ਨੂੰ ਦੇ ਦੇਣ ਨਹੀਂ ਤਾਂ ਜੇ ਬੇਇਮਾਨੀ ਕਰਨੀ ਤੇ ਦਰਬਾਰ ਸਾਹਿਬ ਤੋਂ ਹਟ ਕੇ ਕਰਨ ਥੋੜਾ ਵੀਰੇ ਦੂਰ ਜਾ ਕੇ ਕਰਨ ਉੱਥੇ ਕਾਰਪੋਰੇਸ਼ਨ ਕਿੰਨਾ ਵੱਡਾ ਸ਼ਹਿਰ ਹੈ ਜ਼ਰੂਰੀ ਹੈ ਕਿ ਦਰਬਾਰ ਸਾਹਿਬ ਵਰਗੀ ਕੋਈ ਇਤਰ ਥਾਂ ਦੇ ਲੱਗੇ ਆ ਕੇ ਤੁਸੀਂ ਜਲ ਸੇਜੀ ਦਾ ਕੰਮ ਕਰਨਾ ਉੱਥੇ ਕੋਈ ਇਹੋ ਜਿਹਾ ਕੰਮ ਕਰਨਾ ਚੰਗਾ ਲੱਗਦਾ ਜਦੋਂ ਦੋ ਨੰਬਰ ਦਾ ਧੱਦਾ ਕਰਨਾ ਥੋੜੀ ਜਿਹੀ ਦੂਰ ਜਾ ਕੇ ਕਰਨ ਨੂੰ ਘੱਟੋ ਘੱਟ ਚਲੋ ਮੱਥਾ ਟੇਕਣੇ ਟੇਕੋ ਪਰ ਇਹੋ ਜਿਹਾ ਕੰਮ ਤੁਸੀਂ ਉੱਥੇ ਬੈਠ ਕੇ ਕਰੋਗੇ ਤੇ ਦੱਸੋ ਇਹਦੇ ਨਾਲ ਕਿਦਾਂ ਜਿਹੜਾ ਤੁਹਾਡੇ ਕੰਮ 'ਚ ਬਰਕਤ ਪਏਗੀ ਸੋ ਇੱਕ ਤਾਂ ਇਹਨਾਂ ਨੂੰ ਸੁਚੇਤ ਰਹਿਣ ਦੀ ਗੱਲ ਕਰਦਾ ਦੂਜਾ ਧਾਨੀ ਸਾਹਿਬ ਦਾ ਪੁੱਤਰ ਸਾਹਿਬ ਨੇ ਪਾਰਟੀ ਵੱਲੋਂ ਸਵਾਗਤ ਕਰ ਦਿੱਤਾ ਉਹ ਬਹੁਤ ਸਵਾਗਤ ਹੈ ਚੰਗੀ ਗੱਲ ਹੈ ਪਹਿਲਾਂ ਵੀ ਪਾਰਟੀ ਦਾ ਡੈਲੀਗੇਸ਼ਨ ਘਰ ਜਾ ਕੇ ਅਸੀਂ ਸਾਰੇ ਬੇਨਤੀ ਕਰਕੇ ਆਏ ਸੀ ਔਰ ਆਸ ਕਰਦੇ ਹਾਂ ਕਿ ਉਹ ਆ ਕੇ ਆਪਣਾ ਕਾਰਜ ਸੰਭਾਲਣਗੇ ਪਰ ਇੱਕ ਮੇਰੀ ਬੇਨਤੀ ਹੈ ਕਿ ਆ ਜਿਹੜੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਰਬਾਨਾਂ ਨੂੰ ਤੇ ਐਸਜੀਪੀਸੀ ਮੈਂਬਰ ਸਰਬਾਨਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਇਹ ਮਾਨੋ ਭਰਾਵਾ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਖਾਨਾ ਚੰਗੀ ਵਾਲੇ ਪਾਸੇ ਨਾ ਦੇਕੋ ਬਹੁਤ ਹਾਲਾਤ ਅੱਗੇ ਖਰਾਬ ਹੈ ਭੁੰਦਰ ਸਾਹਿਬ ਨੇ ਜ਼ਿਕਰ ਕੀਤਾ ਪਰ ਆ ਜਿਸ ਤਰੀਕੇ ਤੁਸੀਂ ਜਿਹੜੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਦੇ ਸਿਕੰਦੀ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਭਾ ਹੋਵੇ ਅਸੀਂ ਪਹਿਲਾਂ ਵੀ ਕਿਹਾ ਸੀ ਪੀ ਐਸ ਤਰੀਕਾ ਨਹੀਂ ਹੁੰਦਾ ਚੁਣੇ ਹੋਏ ਮੈਂਬਰਾਂ ਨੂੰ ਕਹੋ ਕਿ ਤੁਸੀਂ ਕੰਮ ਨਹੀਂ ਕਰਨਾ ਉਹਦਾ ਤਰੀਕਾ ਹੈ ਕਿ ਸਮਾਂ ਹੋ ਗਿਆ ਤੁਹਾਡੀ ਦਿੱਲੀ ਵਾਲਿਆਂ ਨਾਲ ਯਾਰੀ ਹੈ ਜਾ ਕੇ ਇਲੈਕਸ਼ਨ ਕਰਾ ਲਓ ਸ਼ਰਮਣੀ ਗੁਰਦਰਪੰਦਰ ਕਮੇਟੀ ਦੀ ਅਸੀਂ ਲੜਨ ਨੂੰ ਤਿਆਰ ਹਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸੰਗਤ ਕਿਹਦੀ ਝੋਲੀ ਦੇ ਵਿੱਚ ਖੈਰ ਪਾਉਂਦੀ ਹੈ ਪਰ ਆਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਕਿਰਪਾ ਕਰਕੇ ਇਹ ਕੰਮ ਜਿਹੜਾ ਇਹ ਨਾ ਕਰੋ ਡਾਕਟਰ ਸਾਹਿਬ ਜਿਵੇਂ ਬਾਰ ਬਾਰ ਕਾਇਮਾ ਦੋ ਗੱਲ ਦੇ ਵਿਚ ਪਈ ਹੈ ਕਿਉਂਕਿ ਕੱਲ ਉਹਨਾਂ ਨੇ ਇੱਕ ਵੱਡਾ ਕੱਟ ਵੀ ਬਣਾਇਆ ਹੋਇਆ ਕਿ ਜਗਰਾ ਦੀ ਹੈਗਾ ਕਿ ਅਕਾਲਤਖ ਸਾਹਿਬ ਨੂੰ ਇਨਸਟਰੂਏਟ ਕਰਨਾ ਚਾਹੀਦਾ ਹੈ ਦੇਖੋ ਜਿਹੜੀ ਅਸੀਂ ਤਾਂ ਸਗੋਂ ਬੇਨਤੀ ਜਿਹੜੀ ਅਕਾਲਤਖ ਸਾਹਿਬ ਤੇ ਕੀਤੀ ਸੀਗਾ ਕਿ ਇਹ ਪਾਰਟੀ ਦਾ ਆਪਣਾ ਵਰਕਿੰਗ ਕਮੇਟੀ ਦਾ ਈਸ਼ੂ ਹੈ ਕਿ ਪਾਰਟੀ ਦੇ ਸੰਵਿਧਾਨ ਦੇ ਵਿੱਚ ਜਦੋਂ ਕੋਈ ਅੱਜ ਕਿਸੇ ਵੀ ਧਰਮ ਦੀ ਗੱਲ ਆ ਚਾਹੇ ਕੱਲਾ ਸਿੱਖ ਧਰਮ ਨਹੀਂ ਚਾਹੇ Hindu ਧਰਮ ਹੈ ਚਾਹੇ ਮੁਸਲਮਾਨ ਹੈ ਚਾਹੇ ਕ੍ਰਿਸਚੀਅਨ ਧਰਮ ਕੋਈ ਵੀ ਪਾਰਟੀ ਕਿਸੇ ਵੀ ਧਰਮ ਨਾਲ ਜੁੜ ਕੇ ਅਗਰ ਹੁਣ ਕੰਮ ਕਰਦੀ ਆ ਤੁਹਾਨੂੰ ਵੀ ਪਤਾ ਬਤੌਰ ਜਰਨਲਿਸਟ ਤੇ ਉਹ ਪਾਰਟੀ ਦੀ ਮਾਨਤਾ ਜਿਹੜੀ ਆ ਨਹੀਂ ਰਹੀ ਬੜੇ ਸੀਰੀਅਸ ਹੁਣ ਕਾਨੂੰਨ ਬਣ ਚੁੱਕੇ ਆ ਗਾਈਡਲਾਈਨਸ ਇਲੈਕਸ਼ਨ ਕਮਿਸ਼ਨ ਦੀ ਬਣ ਚੁੱਕੀਆਂ ਸੁਪਰੀਮ ਕੋਰਟ ਦੀਆਂ ਜੱਜਮੈਂਟ ਆ ਚੁੱਕੀਆਂ ਇਸ ਕਰਕੇ ਧਾਰਮਿਕ ਖੇਤਰ ਦੇ ਵਿੱਚ ਤੇ ਜੋ ਹੁਕਮ ਹੋਇਆ ਅਸੀਂ ਪ੍ਰਵਾਨ ਕੀਤਾ ਤਾਂ ਹੀ ਤੇ ਅਸੀਂ ਉਦੋਂ ਬੇਨਤੀ ਕਰਕੇ ਆਏ ਸੀ ਕਿ ਇਹ ਜਿਹੜੇ ਆ ਇਹ ਸਾਡੇ ਵਿਰੋਧੀਆਂ ਨੂੰ ਫਾਇਦਾ ਦਾ ਪਹੁੰਚੇਗਾ ਇਸ ਕਰਕੇ ਉਹ ਤਾਂ ਪਹਿਸੇ ਸਾਹਮਣੇ ਸਾਡੀ ਗੱਲ ਸਮਝਣ ਤੋਂ ਬਾਅਦ ਹੀ ਵਰਕਿੰਗ ਕਮੇਟੀ ਨੂੰ ਕਹਿਆ ਸੀ ਕਿ ਹਾਂ ਠੀਕ ਹੈ ਫਿਰ ਅਸੀਂ ਵਰਕਿੰਗ ਕਮੇਟੀ ਦੀ ਕਰਕੇ ਸਾਰਾ ਕੰਮ ਸ਼ੁਰੂ ਕੀਤਾ ਸੀ ਪਰ ਇਹਨਾਂ ਨੇ ਰੌਲਾ ਪਾਈ ਰੱਖਿਆ ਕਿ ਅਕਾਲ ਤੱਕ ਤੋਂ ਭੱਜ ਗਏ ਅਕਾਲ ਤੱਕ ਤੋਂ ਭੱਜ ਗਏ ਤੇ ਹੁਣ ਹੁਣ ਫਿਰ ਕੌਣ ਭੱਜਿਆ ਲੇਕਿਨ ਲੱਗਦਾ ਨਹੀਂ ਅਸੀਂ ਤਾਂ ਸੱਚ ਸਤਿਕਾਰ ਕਰਦੇ ਪਏ ਸੀ ਅਸੀਂ ਤਾਂ ਸੱਚੀ ਗੱਲ ਵਾਤੇ ਬੇਨਤੀ ਕਰਦੀ ਸੀ ਭੱਜੇ ਤਾਂ ਨਹੀਂ ਅਸੀਂ ਤਾਂ ਪ੍ਰੈਕਟੀਕਲ ਡਿਫਿਕਲਟੀ ਦੱਸਦੇ ਪਏ ਸੀ ਤੇ ਸਾਨੂੰ ਕਹਿੰਦੇ ਸੀ ਭੱਜ ਗਏ ਤੇ ਹੁਣ ਭੱਜਿਆ ਕੌਣ ਆ ਇਹ ਕਿ ਡਾਕਟਰ ਆਫ ਲਖਰਨੀ ਕੇ ਸਪਸ਼ਟ ਦਿਸ਼ਾ ਨਿਰਦੇਸ਼ ਹੋਣੇ ਚਾਹੀਦੇ ਨੇ ਇਸ ਮਸਲੇ ਦੇ ਵਿੱਚ ਨਹੀਂ ਚਲੋ ਗੱਲ ਹੈ ਨਾ ਫਿਰ ਜਿਹੜੀ ਆ ਉਹ ਸਾਧ ਸਾਹਿਬ ਦੀ ਹੈ ਜੋ ਜੋ ਉਹਨਾਂ ਨੇ ਕਿਸੇ ਵੇਲੇ ਕੋਈ ਆਰਡਰ ਹੋ ਗਿਆ ਸਾਡੀ ਡਿਊਟੀ ਬਣਦੀ ਹੁੰਦੀ ਉਹਨਾਂ ਦੇ ਜਾ ਕੇ ਅੱਗੇ ਜੋ ਸਾਡੇ ਕੋਲੇ ਕਾਨੂੰਨੀ ਪੋਜੀਸ਼ਨ ਹੈ ਉਹ ਅਸੀਂ ਬੇਨਤੀ ਕੀਤੀ ਉਹਨਾਂ ਨੂੰ ਕੋਈ ਜਾ ਕੇ ਦੁਬਾਰਾ ਹੋ ਜਾਂਦਾ ਕਿਤੇ ਉਸ ਵੇਲੇ ਕਈ ਗੱਲ ਕਿਸੇ ਪਾਸੇ ਹਰ ਚੀਜ਼ ਦਾ ਪਤਾ ਨਹੀਂ ਹੁੰਦਾ ਉਹਨਾਂ ਨੇ ਲਿਖਿਆ ਸੀ ਅਸੀਂ ਜਾ ਕੇ ਆਪਣੀ ਲੀਗਲ ਪੋਜੀਸ਼ਨ ਦੱਸੀ ਤੇ ਉਹਨੇ ਕਿਹਾ ਆਪਕੇ ਹਾਂ ਠੀਕ ਹੈ ਮੈਂ ਵਿਧੀ ਵਿਧਾਨ ਵਿੱਚ ਲਿਖਿਆ ਹੋਇਆ ਤੇ ਵਿਧੀ ਵਿਧਾਨ ਦੇ ਮੁਤਾਬਕ ਤੁਸੀਂ ਕਰ ਲਓ ਅਸੀਂ ਕਰਦੇ ਸਰਦਾਰ ਸਾਹਿਬ ਦੋ ਸਵਾਲ ਹੈ ਇੱਕ ਤਾਂ ਪਿਛਲੇ ਦਿਨਾਂ ਚ ਜਨਰਲ ਸਾਹਿਬ ਜਦੋਂ ਬੁढ़ाई ਗਈ ਸੀ ਤੋਂ ਉਸ ਤੋਂ ਬਾਅਦ ਛਿੱਲੋ ਸਾਹਿਬ ਨੇ ਵੀ ਨਰਦ ਨਾਰਾਜ਼ਗੀ ਜ਼ਾਹਰ ਕੀਤੀ ਜੋ ਛੋਲੇ ਮਜੀਠੀਆ ਸਾਹਿਬ ਜਿੱਦ ਛਿੱਲੋ ਸਾਹਿਬ ਦੀ ਨਾਰਾਜ਼ਗੀ ਦੂਰ ਹੋ ਗਈ ਔਰ ਦੂਸਰਾ ਨਵੇਂ ਪ੍ਰਧਾਨ ਤੋਦ ਤੱਕ ਲਗਾਏ ਜਾ ਸਕਦੇ ਨੇ ਕਿ ਸੁਪੀਰ ਬਾਦਲ ਪ੍ਰਧਾਨਗੀ ਦੇ ਵੇਸ ਵਿੱਚ ਆਉਣਗੇ ਨਵੇਂ ਪ੍ਰਧਾਨਗੀ ਦੇ ਦੇਖੋ ਪਹਿਲਾ ਪੁਆਇੰਟ ਤੇ ਹੈ ਕਿ ਕੋਈ ਵੀ ਸਾਡਾ ਭਰਾ ਹੈ ਜਿਹੜਾ ਮੈਂ ਨਾਰਾਜ਼ ਨਹੀਂ ਸਮਝਦਾ ਕਿ ਕਈ ਵਾਰੀ ਕੋਈ ਬੰਦਾ ਅਚਾਨਕ ਖਿਆਲ ਪਰਗੜ ਕਰ ਦਿੰਦਾ ਹੈ ਅਸੀਂ ਉਸ ਨੂੰ ਉਹਦੇ ਉੱਟ ਲੈ ਲੈਂਦੇ ਆ ਮੈਂ ਕਈ ਵਾਰੀ ਗੱਲ ਕਰਦਾ ਮੇਰੇ ਤੇ ਇਹਨਾਂ ਦੇ ਖਿਆਲ ਨਹੀਂ ਮਿਲਦੇ ਮੇਰੇ ਨਾਲ ਨਹੀਂ ਮਿਲਦੇ ਤਾਂ ਕੋਈ ਪਾਰਟੀ ਨਾਰਾਜ਼ਗੀ ਨਹੀਂ ਹੁੰਦੀ ਨਾ ਕੋਈ ਸਾਡੇ ਨਾਲ ਮਜੀਠਾ ਸਾਹਿਬ ਨਾਰਾਜ਼ ਹੈ ਕਿ ਬੈਠੇ ਹੈ ਸੰਜੀਤ ਸਾਹਿਬ ਦੂਸਰੇ ਭਰਾ ਵੇ ਸਾਰੇ ਸਾਡੇ ਭਰਾ ਹੈ ਮੈਂ ਤਾਂ ਈਵਨ ਰਿਕਾਰਡ ਕੱਢ ਲਓ ਮੈਂ ਤਾਂ ਜਿਹੜੇ ਭਰਾ ਸਾਡੇ ਨਾਲ ਗੁੱਸੇ ਹੋ ਕੇ ਕਹਿੰਦੇ ਵੀ ਅਸੀਂ ਠੀਕ ਕਰਨਾ ਮੈਂ ਤਾਂ ਉਹਨਾਂ ਨਾਲ ਵੀ ਨਾਰਾਜ਼ ਨਹੀਂ ਹੋਇਆ ਮੈਂ ਆ ਰਿਕਾਰਡ ਕਰ ਲਉ ਪਾਰਟੀ ਦਾ ਪਾਰਟੀ ਤੋਂ ਨਹੀਂ ਕੱਢੇ ਮੈਂ ਡਿਸਪਲਿਨ ਕਮੇਟੀ ਦਾ ਵੀ ਚੇਅਰਮੈਨ ਸੀ ਤੇ ਮੈਂ ਵਰਕਿੰਗ ਪ੍ਰਧਾਨ ਵੀ ਬਣ ਗਿਆ ਸੀ ਤੇ ਮੈਂ ਕਹਿੰਦਾ ਸੀ ਨਹੀਂ ਆਪਣੇ ਭਰਾ ਨੇ ਕੋਈ ਨਹੀਂ ਕਹਿ ਲਿਆ ਇਹਨਾਂ ਨੇ ਇਹਨਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ ਨੇ ਇਹਨਾਂ ਕਿਹੜੇ ਕਹਿ ਵੀ ਅਸੀਂ ਪਾਰਟੀ ਸਾਡੀ ਦੂਜੇ ਪਾਸੇ ਭੱਗ ਗਏ ਆ ਆਪਾਂ ਨਹੀਂ ਕਰਨਾ ਇਸ ਕਰਕੇ ਮੈਂ ਅੱਜ ਵੀ ਕਹਿੰਨਾ ਕਿ ਕੋਈ ਐਸੀ ਗੱਲਾਂ ਨਹੀਂ ਹਾਂਜੀ ਹਾਂਜੀ ਕਿ ਸਾਡਾ ਕੋਈ ਨਾਰਾਜ ਹੈ ਤੁਸੀਂ ਦੇਖੋ ਸਹੀ ਥੋੜੇ ਦਿਨ ਸਾਰੇ ਭਰਾ ਸੇ ਇਕੱਠੇ ਗੱਲ ਬਗੜਿਆ ਪਾਕ ਇਕੱਠੇ ਤੁਰਾਂਗੇ ਪੰਜਾਬ ਦੇ ਭਲੇ ਵਾਸਤੇ ਇਕੱਠੇ ਕੰਮ ਕਰਾਂਗੇ ਪ੍ਰਧਾਨ ਜੀ ਵਾਲਾ ਸਿਕਰ ਪ੍ਰਧਾਨਗੀ ਪ੍ਰਧਾਨਗੀ ਜਿਹੜੀ ਹੈ ਉਸ ਤੇ ਰਿੰਦਾ ਕਿ ਫਲਾਣਾ ਬਣੇਗਾ ਕੋਈ ਇੱਕ ਸਿਸਟਮ ਹੈ ਸਾਡਾ ਡੈਲੀਗੇਟ ਬਾ ਸੁਣੋ ਉਹਦਾ ਅੱਜ ਅਸੀਂ ਕੋਈ ਨਹੀਂ ਜਿੱਦਾਂ ਕਿਰਾ ਅਸੀਂ ਭਰਤੀ ਲੈ ਰਿਹਾ ਦੂਜੀ ਕਿ ਮੈਂ ਤੁਸੀਂ ਦੇਖਿਆ ਨਹੀਂ ਹੋਣਾ ਤੁਸੀਂ ਨੋਟਸ ਨਹੀਂ ਲਿਆ ਮੇਰੀ ਗੱਲ ਦਾ ਮੈਂ ਜਿੱਥੇ ਅਪੀਲ ਕੀਤੀ ਹੈ ਸਿੰਘ ਸਾਹਿਬ ਦੀ ਇਹ ਕਰਕੇ ਸਵਾਗਤ ਕਰਕੇ ਅਪੀਲ ਕੀਤੀ ਉਹ ਅਪੀਲ ਮੈਂ ਇਹ ਨਹੀਂ ਕੀਤੀ ਜਾਲੀ ਕੀਤੀ ਹੈ ਮੈਂ ਨਾਲ ਕਹਿੰਦਾ ਕਿ ਕਾਪੀਆਂ ਲੈ ਜਾਓ ਕਾਪੀ ਲੈ ਕੇ ਭਰਤੀ ਕਰੋ ਤੇ ਜੇ ਤੁਸੀਂ ਭਾਗੀ ਕਰੋਗੇ ਅਸੀਂ ਤੁਹਾਨੂੰ ਦਿਨ ਵੀ ਦੇ ਦਾਂਗੇ ਉਸ ਭਾਗੀ ਨੂੰ ਤੇ ਫਿਰ ਸਾਰੇ ਡੈਲੀਗੇਟ ਬਣਨਗੇ ਕੋਈ ਵੀ ਕੈਂਡੀਡੇਟ ਖੜਾ ਉਸੇ ਦਾ ਭਾਵੀ ਕੈਂਡੀਡੇਟ ਖੜੇ ਹੋ ਜਾਣ ਜਿਹਨੂੰ ਸੰਗਤ ਮੰਨ ਲੂਗੀ ਉਹ ਪ੍ਰਧਾਨ ਬਣ ਜੂ ਉਧਰ ਤੋਂ ਥੋੜਾ ਜਿਹਾ ਲਖਸਵਾ ਪੰਜਾਬ ਪੁਲ ਸਟੇਡੀਅਮ ਕਾਰਵਾਈ ਕਰਨ ਜਾ ਰਹੀ ਹੈ ਮੁਕਤਪਾਲ ਦੇ ਦਾਕੀਆਂ ਤੇ ਇਹ ਨਾਲ ਦਾ ਖਾਡ ਨੂੰ ਰੱਖਿਆ ਹੁਣ ਕਿ ਮੈਂ ਦੇਖੋ ਮੈਂ ਇਸ ਕਿਸੇ ਗੱਲ 'ਚ ਬਹੁਤਾ ਪੈਂਦਾ ਨਹੀਂ ਕਿਉਂਕਿ ਕਈ ਗੱਲਾਂ 'ਚ ਕੁਝ ਗੁਪਤਾਂ ਆਨਸਰ ਹੁੰਦੇ ਨੇ ਕੋਈ ਕੋ ਸਵਾਲ ਹੁੰਦੇ ਨੇ ਮੈਂ ਤੇ ਕਿਸੇ ਗੱਲੇ 'ਚ ਮੈਂ ਤੇ ਇੱਕ ਗੱਲ ਕਹਿਣਾ ਕਿ ਸਰਕਾਰ ਨੂੰ ਕਿਤੇ ਵੀ ਜੋ ਹਿਊਮਨ ਰਾਈਟਸ ਹੈ ਉਸ ਨੂੰ ਬਾਇਲਟ ਨਹੀਂ ਕਰਨਾ ਚਾਹੀਦਾ ਅਮਨ ਸ਼ਾਂਤੀ ਰੱਖਣ ਵਾਸਤੇ ਕੰਮ ਕਰਨਾ ਚਾਹੀਦਾ ਮੈਂ ਇਹ ਦੋ ਗੱਲਾਂ ਜਾਣਕ। ਥੈਂਕ ਯੂ ਥੈਂਕ ਯੂ ਟੇਕ ਇਟ ਬਹੁਤ ਮਿਹਰਬਾਨੀ ਜੀ ਤਨਬਾਦ ਸਾਰਿਆਂ ਦਾ ਦੂ ਨਾ ਈਸਾਈ ਸਿੱਖ ਸਭ ਨੂੰ ਬਰਾਬਰ ਰੱਖਿਆ ਕਿਸੇ ਨੂੰ ਕਿਹੇ ਹੀ ਨਹੀਂ ਵੀ ਕੋਈ ਬਾੜਾ ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਭ ਚ ਵਸਦਾ ਸਾਨੂੰ ਸਾਂਝੀ ਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ ਅਸੀਂ ਉਹ ਮਣੀਕਰਨ ਸਾਹਿਬ ਇਹਦਾ ਪਵਿੱਤਰ ਸਥਾਨ ਹੈ ਉੱਥੇ ਬੱਚੇ ਗਏ ਨੇ ਛੋਟੇ ਬੱਚੇ ਨੇ ਹੋ ਸਕਦਾ ਕੋਈ ਬਾੜਾ ਮੋਟਾ ਜਕਾਰਾ ਛੜਦਾ ਹੋਵੇ ਸਾਡੇ ਜਕਾਰੇ ਬੋਲੇ ਸੋ ਰਿਆ ਸਸਰੀਆ ਕਾਲ ਇਹ ਜਕਾਰੇ ਨੇ ਉੱਥੋਂ ਦੇ ਲੋਕ ਹੀ ਪੈਗੇ ਨਾਲ ਪੁਲਿਸ ਰਲ ਗਈ ਕੁੱਟਮਾ ਕੀਤੀ ਉਹਨਾਂ ਦੀ ਪੰਗਾ ਦਸਤਾਰਾ ਹੋਰ ਬੁਰਾ ਹਾਲ ਕੀਤਾ ਸੋ ਇਸ ਤਰ੍ਹਾਂ ਜਿਹੜੇ ਹਮਲੇ ਹੋ ਰਹੇ ਨੇ ਕਦੇ ਇੱਥੇ ਹੋ ਜਾਂਦੇ ਨੇ ਕਦੇ ਉੱਪਰ ਜਾ ਕੇ ਮਨਾਲੀ ਹੋ ਜਾਂਦੇ ਨੇ ਕਦੇ ਕਿਤੇ ਮੈਂ ਤਾਂ ਹੈਰਾਨ ਹੈ ਕਿ ਕਿਸ ਤਰ੍ਹਾਂ ਕੋਈ ਜੇ ਨਾ ਡਰ ਹੋਵੇ ਤਾਂ ਕਿਸੇ ਦੀ ਕੀਤਾ ਆ ਕੇ ਤਾਂ ਇੱਕ ਕਰ ਜੇ ਦੋ ਬੰਦੇ ਲੜ ਪੈਣ ਲੇਕਿਨ ਖਜੂਬ ਇਕੱਠਾ ਹੋ ਕੇ ਪੈ ਜੇ ਸਾਨੂੰ ਬਹੁਤ ਦੁੱਖ ਹੈ ਕਿ ਮinority ਦੇ ਜਿਹੜੇ ਹਮਲੇ ਐ ਇਹ ਐ ਸਾਰੇ ਦੇਸ਼ 'ਚ ਐ ਪਹਿਲਾਂ ਇੱਧਰ ਨਹੀਂ ਸੀ ਇਹ ਧਰਤੀ ਇਹੀ ਜੇ ਇਹ ਤਾਂ ਬਲੂ ਸਟਾਰ ਹੋਇਆ ਇੱਕ ਦੁਕਾਨ ਕਦੇ ਕੋਈ ਦੱਸ ਦਿਓ ਅਸੀਂ ਲੱਖਾਂ ਲੱਖਾਂ ਦੇ ਬਾਜ਼ਾਰੇ ਦਿੱਲੀ ਕਰਦੇ ਰਿਆਂ ਇੱਕ ਰੇੜੀ ਵਾਲੇ ਤੋਂ ਮੂੰਗਫਲੀ ਦੀ ਕੋਈ ਚੱਕਦਾ ਅਕਾਲੀ ਦਲ ਦਾ ਸਮਵਜਾਲੇ ਆ ਕੇ ਰੇੜੀਆਂ ਲਾ ਲੈਂਦੇ ਨੇ ਹੋਰ ਪਾਰਟੀ ਆਵੇ ਸਭ ਕੁਝ ਲੁੱਟ ਕੇ ਲੈ ਜਾਂਦੇ ਇਤਿਹਾਸ ਹੈ ਅਕਾਲੀ ਦਲ ਦਾ ਕਿਉਂਕਿ ਗੁਰੂਆਂ ਦੇ ਸਨੇਹ 'ਤੇ ਚੱਲਦਾ ਸੋ ਤੀਸਰਾ ਇਹ ਹੈ ਚੌਥਾ ਵੀਰੋ ਜਿਹੜੀ ਹੈ ਕਿ ਅਸੀਂ ਜਿਹੜਾ ਪੰਜਾਬ ਹੈ ਇਹ ਜਿਹੜਾ ਤੁਹਾਨੂੰ ਇਹ ਪੰਜਾਬ ਕੋਈ ਇਕੱਲਾ ਕਿਸੇ ਇੱਕ ਦਾ ਨਹੀਂ ਇਹ ਸਾਰੇ ਸਭ ਲੋਕਾਂ ਦਾ ਪੰਜਾਬ ਹੈ ਪੰਜਾਬੀਆਂ ਦਾ ਪੰਜਾਬ ਹੈ ਇਹ ਗੁਰੂਆਂ ਦੀ ਧਰਤੀ ਹੈ ਰਿਸ਼ੀਮੁਨੀਆਂ ਦੀ ਧਰਤੀ ਹੈ ਇਸ ਧਰਤੀ ਤੇ ਮੰਦਰ ਤੇ ਹਮਲਾ ਹੋਵੇ ਮਸਜਿਦ ਦਾ ਝਗੜਾ ਪੈ ਜਾਏ ਗੁਰਦੁਆਰਾ ਸਾਹਿਬ ਤੇ ਤਾਂ ਹੋ ਹੀ ਜਾਂਦੇ ਸੀ ਇਹ ਕੋਈ ਸਾਜ਼ਿਸ਼ ਹੈ ਬੜੀ ਵੱਡੀ ਹੁਣ ਉੱਥੇ ਅੰਮ੍ਰਿਤਸਰ ਸਾਹਿਬ ਮੰਦਰ ਤੇ ਹਮਲਾ ਹੋਣਾ ਇਹ ਸਾਜ਼ਿਸ਼ ਹੈ ਕੋਈ ਐ ਨਹੀਂ ਕਿਸੇ ਨੇ ਉਹੀ ਐ ਸੜਤਾ ਪਹਿਲਾ ਉਮੀਦਵਾਰ ਦਾ ਬੁੱਤ ਤੋੜਨਾ ਉਹ ਵੀ ਕੋਈ ਬਗੈਰ ਸਾਸ਼ ਦੇ ਨਹੀਂ ਨਿੱਕੀ ਜਿਹੀ ਗੱਲ ਨਹੀਂ ਸੀ ਫਿਰ ਇਥੇ ਲੁਧਿਆਣੇ ਚ ਮੁਸਲਮਾਨਾਂ ਤੇ ਜਿਹੜੀ ਬਾਹਰ ਪ੍ਰਵਾਸੀ ਸੀ ਉਹਨਾਂ ਦਾ ਝਗੜਾ ਹੋਣਾ ਇਹ ਅੱਗੇ ਨਿੱਕੇ ਨਿੱਕੇ ਗੱਲਾਂ ਹੁੰਦੀਆਂ ਸੀ ਕੋਈ ਦੋ ਬੰਦੇ ਹੋ ਗਏ ਮਿੱਡਕੀ ਗੱਲ ਇਹਨਾਂ ਨੂੰ ਵੱਡਾ ਝਗੜਾ ਬਣਾਉਣਾ ਇਹਨਾਂ ਦੇ ਪਿੱਛੇ ਏਜੰਸੀਆਂ ਦੇ ਹੱਥ ਨੇ ਇਹ ਦੁਆਰਾ ਦੇਸ਼ ਦੇ ਵਿੱਚ ਜਿਹੜਾ ਇਹ ਇਸ ਤਰ੍ਹਾਂ ਦਾ ਸਿਸਟਮ ਲਿਆ ਰਹੇ ਨੇ ਸਾਨੂੰ ਬਹੁਤ ਵੱਡਾ ਦੁੱਖ ਹੈ ਮੈਂ ਟੋਟਲ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਭਰਾਵੋ ਇਹ ਗੁਰੂਆਂ ਦੀ ਧਰਤੀ ਹੈ ਜਗਰਨਾਰਨ ਸਿੰਘ ਜੀ ਪੈਦਲ ਚੱਲ ਕੇ ਇਹ ਖੁੰਡੀਆਂ ਤੇ ਪੜ ਕੇ ਤੇ ਕੱਸ ਫੜ ਕੇ ਤੇ ਸਾਰੇ ਦੁਨੀਆਂ 'ਚ ਫਿਰਿਆ ਪਰਮਣ ਕੀਤਾ ਔਰ ਉਹਨਾਂ ਥਾਵਾਂ ਤੇ ਗਿਆ ਜਿੱਥੇ ਵਿਰੋਧੀ ਖਿਆਲਾਂ ਦੇ ਬੰਦੇ ਸਨ ਉੱਥੇ ਜਾ ਕੇ ਪਿਆਰ ਨਾਲ ਉਹਨਾਂ ਨੂੰ ਸੰਦੇਸ਼ ਦੇ ਕੇ ਆਪਣੇ ਮਾਤਾ ਬਣਾ ਕੇ ਪ੍ਰਮਾਤਮਾ ਇੱਕ ਹੈ ਕੋਈ ਕੁਛ ਅੱਲਾ ਕਹੋ ਕੋਈ ਵਾਹਿਗੁਰੂ ਕੋਈ ਰਾਮ ਕਰੋ ਕੋਈ ਗੋਡ ਕਹੋ ਉਸ ਗੁਰੂਆਂ ਦੀ ਧਰਤੀ ਤੇ ਅਜੇ ਬੰਦਰ ਤੇ ਹਮਲਾ ਹੋਵੇ ਮੁਸਲਮਾਨ ਦੂਸਰੇ ਹਿੰਦੂ ਦਾ ਝਗੜਾ ਹੋਵੇ ਕਿਸੇ ਗੁਰਦੁਆਰਾ ਸਾਹਿਬ ਤੇ 10 ਸਾਲ ਦੇ ਹੋਈ ਜਾਂਦੇ ਨੇ ਇੱਕ ਬੜੀ ਵੱਡੀ ਪਲਾਨ ਹੈ ਕਿ ਕਿਵੇਂ ਉਜਾੜਨਾ ਮੈਂ ਦੇਸ਼ ਦੀ ਸਰਕਾਰ ਨੂੰ ਵੀ ਕਹਿਣਾ ਚਾਹਨਾ ਸੂਬੇ ਦੀ ਸਰਕਾਰ ਨੂੰ ਵੀ ਕਹਿਣਾ ਚਾਹਨਾ ਕਿ ਇਹ ਤਮਾਸ਼ਾ ਨਾ ਦੇਖੋ ਇੱਕ ਬਹੁਤ ਵੱਡਾ ਦੇਸ਼ ਦਾ ਨੁਕਸਾਨ ਹੋ ਰਿਹਾ ਜਿਹੜਾ ਤੁਸੀਂ ਪਛਤਾਵੋਗੇ ਬਾਅਦ ਵਿੱਚ ਇਹ ਦੇਸ਼ ਕਿਸੇ ਵੇਲੇ ਇਹੀ ਟੁੱਟਿਆ ਸੀ ਜਿਹਦੇ ਇਹਨੇ 600 700 ਟੁਕੜੇ ਹੋਏ ਸੀ ਫਿਰ ਗੁਲਾਮੀ 700 ਸਾਲ ਰਹੀ ਇਸ ਗੁਲਾਮੀ ਨੂੰ ਤੋੜਨ ਵਾਸਤੇ ਵੀ ਇਸਟਰੀਆ ਪੜੋ ਪਹਿਲਾ ਜੇ ਗੁਲਾਮੀ ਤੋੜੀਆ ਮੁਗਲਾਂ ਨਾਲ ਲੜੇ ਸਾਡੇ ਗੁਰੂ ਕਿਸੇ ਦੀ ਜ਼ਰੂਰਤ ਨਹੀਂ ਸੀ ਪਹਿਲ ਲੜਨ ਦੀ ਅੰਗਰੇਜ਼ਾਂ ਨਾਲ ਲੜੇ ਸਾਡੇ ਬਜ਼ੁਰਗ ਕਿਸੇ ਦੀ ਜ਼ਰੂਰਤ ਨਹੀਂ ਸੀ ਜੇ ਜੇ ਇੱਥੇ ਅੰਗਰੇਜ਼ ਹਰਾਇਆ ਤਾਂ ਪੰਜਾਬ ਦੀ ਧਰਤੀ ਤੇ ਰਹਿ ਐਸੀ ਗਰੇਜ਼ ਔਰ 100 ਸਾਲ ਇੱਥੇ ਢਿੰਡੀਵੇਂ ਸਾਲ ਰਿਹਾ ਬਾਕੀ ਦੇਸ਼ 300 ਸਾਲ ਰਿਹਾ ਹੈ ਅੱਜ ਵੀ ਜੇ ਐਮਰਜੈਂਸੀ ਲੜਾਈ ਆ ਸਾਰੇ ਲੋਕ ਅੰਦਰ ਚਲੇ ਗਏ ਰਹਿ ਸੰ ਚੁੱਪ ਹੋ ਗਿਆ ਸੀ ਦੇਸ਼ ਮੈਨੂੰ ਪਤਾ ਹੈ ਮੈ ਉਸ ਵੇਲੇ ਮੈਲੀ 1972 ਦੇ 74 ਚ 75 ਚ ਐਮਰਜੈਂਸੀ ਲੱਗੀ ਸਾਡੀ 7-8 ਸੀਨੀਅਰ ਬੰਦਿਆਂ ਦੀ ਮੀਟਿੰਗ ਹੋਈ ਜਿੱਦਾਂ ਚ ਅਸੀਂ ਤਾਂ ਛੋਟੇ ਸਾਲੇ ਕਰ ਐਮਐਲਏ ਕਰਕੇ ਮੈਂ ਵਿੱਚ ਸਾਂਸ ਮੀਟਿੰਗ ਦੇ ਜਿਹੜਾ ਟੋੜਾ ਸਾਹਿਬ ਬਾਦ ਸਾਹਿਬ ਬਰਨਾਲਾ ਜੀ ਤਲਵੰਡੀ ਸਾਹਿਬ ਜਿਹਦਰ ਟੋੜਾ ਸਾਹਿਬ ਪ੍ਰਧਾਨ ਸੀ ਦੋ ਤਿੰਨ ਘੰਟੇ ਚਾਰ ਘੰਟੇ ਸ਼ਾਇਦ ਬਹਿਸ ਹੋਈ ਚਾਰ ਘੰਟੇ ਤੋਂ ਬਾਅਦ ਕਿਹਾ ਕਿ ਅਬ ਧਾਰਾ ਦੇਸ ਚੁੱਪ ਆਪਾਂ ਕੱਲੇ ਕਿਉਂ ਪੰਗਾ ਲੈਨੇ ਆ ਤਾਂ ਅੱਜ ਚਲੇ ਗਏ ਸਾਰੇ ਇਸ ਧਰਤੀ ਤੋਂ ਬਾਦ ਸਾਹਿਬ ਬੋਲੇ ਆਖਰ ਵੇਲੇ ਉਹ ਕਹਿੰਦੇ ਵੀ ਚਲੋ ਠੀਕ ਹੈ ਤਾਂ ਆਪਾਂ ਕੌਮ ਨੂੰ ਨਾ ਧੱਕੋ ਲੇਕਿਨ ਇਹ ਗੁਲਾਮੀ ਐ ਦੂਜੀ ਇਸ ਕੌਮ ਦਾ ਹਿੱਸਾ ਜ਼ਰੂਰ ਪਾਉਣਾ ਆਪਾਂ ਨੂੰ ਫੜਿਆ ਨਹੀਂ ਉਹ ਜੈ ਪ੍ਰਕਾਸ਼ ਰੈਣ ਦੀ ਮੀਟਿੰਗ ਦਿੱਲੀ ਹੋ ਰਹੀ ਸੀ ਬਾਕੀ ਲੀਡਰ ਫੜਲੇ ਟੋਰਾ ਸਾਹਿਬ ਤੇ ਬਾਦ ਸਾਹਿਬ ਛੜਤੇ ਉਹ ਦੋਨੇ ਆ ਗਏ ਇੱਥੇ ਆ ਕੇ ਅਗਲੀ ਮੀਟਿੰਗ ਕੀਤੀ ਤਾਂ ਖਿਆਲ ਆਇਆ ਮੈਂ ਨਾ ਨਹੀਂ ਲੈਣਾ ਅਡੜ ਖਿਆਲ ਆਇਆ ਬਹੁਤ ਸਭ ਦੀ ਖਿਆਲ ਆਇਆ ਕਿ ਨਹੀਂ ਸਾਰਾ ਦੇਸ਼ ਚੁੱਪਾ ਆਪਾਂ ਇਕੱਲੇ ਕਿਉਂ ਪੰਗਾ ਲੈਨੇ ਆਂ ਕਿਉਂ ਕੌਮ ਨੂੰ ਮਰਵਾਉਨੇ ਆਂ ਆਪਾਂ ਨੂੰ ਕਿਹੜਾ ਪੁਛ ਦੇਣਗੇ ਬਾਦ ਸਾਹਿਬ ਨੇ ਨਹੀਂ ਇਹ ਦੂਜੀ ਗੁਲਾਮੀ ਆ ਜੇ ਇਸ ਦਾ ਆਪਾਂ ਹਿੱਸਾ ਨਾ ਲਿਆ ਆਪਾਂ ਗੁਲਾਮੀ ਵਾਲੇ ਪਾਸੇ ਖੜ ਜਾਾਂਗੇ ਇਸ ਕਰਕੇ ਤੁਸੀਂ ਇਹ ਕਰੋ ਠੀਕ ਹੈ ਮੈਂ ਮੁੱਖ ਮੰਤਰੀ ਰਹਾ ਮੈਂ ਕਿਉਂਕਿ ਸਟੇਟ ਦੀ ਸੇਵਾ ਵੱਡੀ ਮੇਰੀ